ਜਾਂਦੇ ਲਈ ਠੇਕੇ ਦੇ ਉੱਪਰ ਲੁੱਟ ਹੋਈ ਹੈ, ਠੇਕਾ ਕਿੱਥੇ ਹੈ ਤੇ ਕਿੰਨੇ ਨੌਜਵਾਨਾਂ ਦੇ ਵੱਲੋਂ ਲੁੱਟ ਕੀਤੀ ਗਈ ਹੈ ਜੀ ਇੱਥੇ?
26/7/2025 ਨੂੰ ਸ਼ਾਮ 10:10:15 ਵਜੇ ਤਿੰਨ ਬੰਦੇ ਇੱਕ ਐਕਟਿਵਾ ਤੇ ਆਏ, ਜਿਨ੍ਹਾਂ ਨੇ ਮੂੰਹ ਢੱਕੇ ਹੋਏ ਸੀ। ਉਹਨਾਂ ਨੇ ਆਰਪੀ ਵਾਈਨ, ਪੁਤਲੀਘਰ ਚੌਂਕ ਵਿਖੇ ਠੇਕਾ ਹੈਗਾ ਆਰਪੀ ਵਾਈਨਸ ਦਾ, ਉੱਥੇ ਫਾਇਰਿੰਗ ਕੀਤੀ ਤੇ 16-17 ਹਜ਼ਾਰ ਰੁਪਇਆ ਲੁੱਟ ਕੇ ਲੈ ਗਏ ਸੀਗੇ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਮਾਨਯੋਗ ਸੀਪੀ ਸਾਹਿਬ ਨੇ, ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਨੇ ਟੀਮਸ ਗਠਿਤ ਕੀਤੀਆਂ, ਜਿਹਦੇ ਵਿੱਚ ਐਸਐਚਓ ਕੰਟੋਨਮੈਂਟ ਮੋਹਿਤ ਜੀ, ਏਸੀਪੀ ਵੈਸਟ ਸ਼੍ਰੀ ਸ਼ਿਵਦਰਸ਼ਨ ਜੀ ਤੇ ਨਾਲ ਇਹਨਾਂ ਦੀ ਟੀਮਸ ਨਾਲ ਇੰਚਾਰਜ ਸੀਆਈਏ 3, ਇਹਨਾਂ ਨੇ ਟੀਮਸ ਬਣਾਈਆਂ ਤੇ ਇਹਦੇ ਉੱਪਰ ਵਰਕ ਅਪਨ ਕਰਨਾ ਸ਼ੁਰੂ ਕੀਤਾ। ਤੇ 3 ਤਰੀਕ ਨੂੰ, 3/8/2025 ਨੂੰ ਅਸੀਂ ਜਿਹੜਾ ਇੱਕ ਅਕਿਊਜ਼ਡ ਹੈ ਵਿਸ਼ਨੂੰ, ਉਹਨੂੰ ਅਰੈਸਟ ਕਰ ਲਿਆ। ਉਹਦੀ ਉਮਰ ਤਕਰੀਬਨ 29 ਸਾਲ ਹੈ। ਉਸ ਤੋਂ ਬਾਅਦ ਅਸੀਂ 6/8/2025 ਨੂੰ ਰਿਤਿਕ ਕੁਮਾਰ ਤੇ ਪਾਰਸ ਚੌਹਾਨ, ਰਿਤਿਕ ਅਲਾਇਸ ਕਾਲਾ, ਅਰੈਸਟ ਕੀਤੇ। ਇਹਨਾਂ ਦੀ ਉਮਰ ਤਕਰੀਬਨ 25 ਤੇ 21 ਸਾਲ ਹੈਗੀ ਹੈ ਜੀ। ਤੇ ਇਹਨਾਂ ਤੋਂ ਸਾਨੂੰ ਪਤਾ ਚੱਲਿਆ ਕਿ ਇਹਨਾਂ ਨੇ ਜਿਹੜੀ ਵਾਰਦਾਤ ਕੀਤੀ ਸੀ, ਉਹ ਤਾਂ ਸੀਗੀ ਸੀਗੀ, ਇਸ ਤੋਂ ਇਲਾਵਾ ਵੀ ਇਹਨਾਂ ਨੇ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ ਵੱਖ-ਵੱਖ ਅੰਮ੍ਰਿਤਸਰ ਕਮਿਸ਼ਨਰੇਟ ਦੇ ਏਰੀਆ ਦੇ ਵਿੱਚ ਇੱਕ ਗੇਟ ਹਕੀਮਾ, ਆਪਣਾ ਸਿਵਲ ਲਾਈਨ, ਮਕਬੂਲਪੁਰਾ ਤੇ ਆਪਣਾ ਰਣਜੀਤ ਐਵਨਿਊ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇਹਨਾਂ ਨੇ ਸਨੈਚਿੰਗਸ ਦੀ ਵਾਰਦਾਤਾਂ ਵੀ ਕੀਤੀਆਂ ਤੇ ਹੋਰ ਵੀ ਐਨਡੀਪੀਐਸ ਤੇ ਵੀ ਇਹਨਾਂ ਤੇ ਪਰਚੇ ਹੈਗੇ ਆ। ਤੇ ਇਹਨਾਂ ਨੂੰ ਅਰੈਸਟ ਕਰਕੇ ਅਸੀਂ ਇੱਕ ਪਿਸਟਲ 32 ਬੋਰ ਰਿਕਵਰ ਕੀਤਾ, ਉਹਦੇ ਨਾਲ ਮੈਗਜ਼ੀਨ ਤੇ ਉਹਦੇ ਨਾਲ ਕਾਰਟ੍ਰਿਜਸ, ਤੇ ਉਸ ਤੋਂ ਇਲਾਵਾ ਇੱਕ ਹੋਂਡਾ ਐਕਟਿਵਾ ਸਕੂਟੀ ਵੀ ਰਿਕਵਰ ਕੀਤੀ ਹੈ। ਇਸ ਤੋਂ ਇਲਾਵਾ 1000 ਰੁਪਇਆ ਕੈਸ਼ ਤੇ ਇੱਕ ਐਪਲ ਦਾ ਆਈਫੋਨ ਵੀ ਰਿਕਵਰ ਕੀਤਾ ਜੀ।
ਸਰ, ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਇਹਨਾਂ ਦੇ ਵੱਲੋਂ ਉੱਥੇ?
ਇਹਨਾਂ ਵੱਲੋਂ ਉੱਥੇ ਤਿੰਨ ਗੋਲੀਆਂ ਚਲਾਈਆਂ ਗਈਆਂ ਸੀ।
ਸਰ, ਇਹਨਾਂ ਦੇ ਉਮਰ ਤੋਂ ਪਹਿਲੇ ਪਰਚੇ ਹੈ ਜੀ?
ਇਹਨਾਂ ਤੇ ਪਰਚੇ ਹੈਗੇ ਜੀ। ਜਿਹੜਾ ਤਾਂ ਵਿਸ਼ਨੂੰ ਹੈਗਾ, ਉਹਦੇ ਤੇ ਦੋ ਪਰਚੇ ਨੇ, ਦੋਨੋਂ ਪੁਲਿਸ ਸਟੇਸ਼ਨ ਗੇਟ ਹਕੀਮਾ ਦੇ ਨੇ ਤੇ ਐਨਡੀਪੀਐਸ ਐਕਟ ਦੇ ਹੈਗੇ ਜੀ। ਤੇ ਜਿਹੜਾ ਰਿਤਿਕ ਕੁਮਾਰ ਅਲਾਇਸ ਕਾਲਾ ਹੈ ਜੀ, ਉਹਦੇ ਤੇ ਵੀ ਵੱਖ-ਵੱਖ ਧਾਰਾਵਾਂ ਹੇਠ ਚਾਰ ਪਰਚੇ ਹੈਗੇ ਆ ਤੇ ਜਿਹੜਾ ਪਾਰਸ ਚੌਹਾਨ ਹੈ, ਉਹਦੇ ਤੇ ਇਹ ਪਹਿਲਾਂ ਹੀ ਪਰਚਾ ਹੋਇਆ ਜੀ।
ਸਰ, ਜਿਹੜੀ ਐਕਟਿਵਾ ਦੇ ਉੱਪਰ ਇਹ ਜਾਂਦੇ ਨੇ, ਉਸੇ ਐਕਟਿਵਾ ਦੇ ਉੱਪਰ ਹੀ ਇਹਨਾਂ ਦੇ ਵੱਲੋਂ ਵਾਰਦਾਤ ਕੀਤੀ ਗਈ ਹੈ?
ਉਸੇ ਐਕਟਿਵਾ ਵੱਲੋਂ ਪਹਿਲਾਂ ਇਹਨਾਂ ਨੇ ਗੇਟ ਹਕੀਮਾ, ਜੀਆਰਪੀ ਦਾ ਏਰੀਆ ਹੈਗਾ ਗੇਟ ਹਕੀਮਾ ਪੁਲਿਸ ਸਟੇਸ਼ਨ ਵੱਲ, ਉੱਥੋਂ ਪਹਿਲਾਂ ਇੱਕ ਮੋਟਰਸਾਈਕਲ ਇਹਨਾਂ ਨੇ ਸਨੈਚ ਕੀਤਾ। ਉਸ ਤੋਂ ਬਾਅਦ ਉਹ ਮੋਟਰਸਾਈਕਲ ਇੱਕ ਪੁਆਇੰਟ ਤੇ ਪਹੁੰਚੇ ਮਕਬੂਲਪੁਰੇ ਲਾਗੇ, ਉੱਥੇ ਇਹਨਾਂ ਨੇ ਉਹ ਮੋਟਰਸਾਈਕਲ ਪੰਕਚਰ ਹੋ ਗਿਆ ਜਾਂ ਖਰਾਬ ਹੋ ਗਿਆ। ਉਸ ਤੋਂ ਬਾਅਦ ਇਹਨਾਂ ਨੇ ਐਕਟਿਵਾ ਸਨੈਚ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਨੇ ਦੂਸਰੇ ਪੁਆਇੰਟ ਤੇ ਜਾ ਕੇ ਮੋਬਾਈਲ ਫੋਨਸ ਵੀ ਸਨੈਚ ਕੀਤੇ ਤੇ ਫਿਰ ਇੱਥੇ ਆ ਕੇ ਇਹਨਾਂ ਨੇ ਰਾਤ 10, 10:15 ਵਜੇ ਵਾਰਦਾਤ ਕੀਤੀ।
ਸਰ, ਕਿੰਨੇ ਥਾਣਿਆਂ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਜੀ ਇਹਨਾਂ ਦੇ ਖਿਲਾਫ ਦੇ?
ਇਹਨਾਂ ਤੇ ਜਿਹੜੇ ਆਪਣਾ ਇਹ ਤਾਂ ਜਿਹੜਾ ਪਰਚਾ ਹੈਗਾ ਕੰਟੋਨਮੈਂਟ ਪੁਲਿਸ ਸਟੇਸ਼ਨ ਦੇ ਥਾਣੇ 'ਚ ਹੈਗਾ। ਜਿਹੜੇ ਬਾਕੀ ਅਸੀਂ ਜਿਹੜੇ ਪਰਚੇ ਕਢਵਾਏ ਹੈ, ਜਿਹੜੇ ਆਲਰੇਡੀ ਰਜਿਸਟਰਡ ਸੀਗੇ ਕੋਈ ਨਾ ਕੋਈ ਸਨੈਚਿੰਗ ਦੇ ਤਹਿਤ, ਉਹ ਰਣਜੀਤ ਐਵਨਿਊ, ਸਿਵਲ ਲਾਈਨ, ਮਕਬੂਲਪੁਰਾ ਤੇ ਗੇਟ ਹਕੀਮਾ ਦੇ ਏਰੀਆ 'ਚ ਸੀਗੇ।
ਤਾਂ ਸਰ, ਇਹ ਤਿੰਨੇ ਨੌਜਵਾਨ ਵਾਰਦਾਤਾਂ ਕਰਦੇ ਪਏ ਨੇ ਜਾਂ ਫਿਰ ਇਹਨਾਂ ਦਾ ਹੋਰ ਸਾਥੀ ਜਿਹੜੇ ਆ?
ਇਹਨਾਂ ਨਾਲ ਹੋਰ ਵੀ ਸਾਥੀ ਹੈਗੇ, ਦੋ ਅਸੀਂ ਪਹਿਲਾਂ ਵੀ ਅਰੈਸਟ ਕਰ ਲਏ ਹੈ ਤੇ ਇੱਕ ਇਹਨਾਂ ਦਾ ਸਾਥੀ ਹਾਲੇ ਭਗੌੜਾ ਹੈ ਜੀ।
ਉਹਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ?
ਉਹਨੂੰ ਜ਼ਰੂਰ ਬੜੀ ਜਲਦੀ ਗ੍ਰਿਫਤਾਰ ਕੀਤਾ ਜਾਏਗਾ। ਸਾਡੀ ਟੀਮ ਹਾਲੇ ਵੀ ਇਸੀ ਮੋਡਿਊਲ ਤੇ ਕੰਮ ਕਰ ਰਹੀ ਹੈ।
ਸਰ, ਕੰਮ ਕਾਰ ਕੀ ਕਰਦੇ, ਮੌਜੂਦਾ ਕੰਮ ਕਾਰ ਕੀ ਕਰਦੇ?
ਇਹ ਤਾਂ ਸਾਰੇ ਵਿਹਲੇ ਨੇ ਜੀ।
ਕਿੰਨੀ ਕੁ ਉਮਰ ਸਰ?
ਇਹਨਾਂ ਦਾ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, 21 ਤੋਂ ਲੈ ਕੇ 29 ਸਾਲ ਤੱਕ ਇਹਨਾਂ ਦੀ ਉਮਰ ਹੈਗੀ ਹੈ।
ਸਰ, ਪੜ੍ਹੇ ਲਿਖੇ ਨੇ?
ਮੈਂ ਇੱਕ ਚੌਥੀ ਪੜ੍ਹਿਆ ਜੀ, ਇੱਕ 12ਵੀਂ ਪੜ੍ਹਿਆ ਤੇ ਇੱਕ ਵੈਸੇ ਵਿਹਲਾ ਜੀ।
ਸਰ, ਸ਼ੁਰੂ ਤੋਂ ਲੁੱਟਾਂ ਖੋਹਾਂ ਦਾ ਕੰਮ ਕਰਦੇ ਸੀ?
ਸ਼ੁਰੂ ਤੋਂ ਮਤਲਬ ਕਿ ਹੁਣ ਕੁਝ ਸਾਲਾਂ ਤੋਂ ਤਾਂ ਕਰ ਰਹੇ ਹੈ ਜੀ, 3-4 ਸਾਲ ਤੋਂ। ਜਿਵੇਂ ਪਹਿਲਾ ਪਰਚਾ ਇੱਕ ਤੇ 2020 21 ਦਾ ਹੈਗਾ ਜੀ, ਤੇ 4-5 ਸਾਲ ਹੋ ਗਏ ਜੀ ਇਹਨਾਂ ਨੂੰ ਕਰਦੇ।